ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਕਰੀਨ ਤੇ ਇੱਕ ਪ੍ਰਸ਼ਨ ਦਿਖ ਰਿਹਾ ਹੋਊਗਾ ਤੇ ਮੈਂ ਗਰੰਟੀ ਦਿੰਦਾ ਵੀ ਨੱਬੇ ਪਰਸੈਂਟ ਵਿਦਿਆਰਥੀਆਂ ਨੇ ਇਹ ਪ੍ਰਸ਼ਨ ਪਹਿਲੀ ਵਾਰੀ ਦੇਖਿਆ ਹੋਊਗਾ, ਕਿਉਂਕਿ ਸੌਖੇ ਪ੍ਰਸ਼ਨ ਤਾਂ ਹਰ ਕੋਈ ਕਰੀ ਜਾਂਦਾ ਤੇ ਕਰਵਾਈ ਜਾਂਦਾ, ਪਰ ਇਦਾਂ ਦੇ ਪ੍ਰਸ਼ਨ ਤੁਹਾਡੀ ਸਿਲੈਕਸ਼ਨ ਨੂੰ ਪੱਕਾ ਕਰਨਗੇ। ਪ੍ਰਸ਼ਨ ਕੀ ਹੈ ਰਾਜੇ? ਸਕਰੀਨ ਤੇ ਕੀ ਲਿਖਿਆ ਹੋਇਆ? ਕਹਿੰਦਾ ਜੀ, ਹੇਠ ਲਿਖੇ ਸ਼ਬਦਾਂ ਦੇ ਵਿੱਚੋਂ ਕਿਹੜਾ ਵਿਭਕਤੀ ਉੱਤਰਦਾ ਸ਼ਬਦ ਨਹੀਂ ਹੈਗਾ? ਪਹਿਲੀ ਗੱਲ ਤਾਂ ਵਿਭਕਤੀ ਨਹੀਂ ਕਿਸੇ ਨੇ ਸੁਣਿਆ ਹੋਊਗਾ। ਤੁਸੀਂ ਸਾਰਿਆਂ ਨੇ, ਠੀਕ ਹੈ ਜੀ, ਕਾਰਕ ਪੜਿਆ ਹੋਊਗਾ, ਮੈਂ ਵੀ ਪੜਵਾਇਆ ਹੋਇਆ। ਕਾਰਕ ਚਿੰਨ੍ਹ ਕੀ ਹੁੰਦੇ ਆ? ਜਿਹੜੇ ਸੰਬੰਧਕ ਨਾਮ ਜਾਂ ਪੜਨਾਮ ਦੇ ਨਾਲ ਲੱਗ ਕੇ ਸੰਬੰਧ ਪ੍ਰਗਟ ਕਰਦੇ ਆ, ਉਹਨਾਂ ਨੂੰ ਆਪਾਂ ਕਾਰਕ ਚਿੰਨ੍ਹ ਕਹਿ ਦਿੰਦੇ ਆ। ਇਹੀ ਜਿਹੜੇ ਕਾਰਕ ਚਿੰਨ੍ਹ ਹੁੰਦੇ ਆ ਰਾਜੇ, ਰੂਪ ਦੇ ਆਧਾਰ ਤੇ ਦੋ ਭਾਗਾਂ 'ਚ ਵੰਡੇ ਜਾਂਦੇ ਹੁੰਦੇ ਆ। ਮੈਂ ਜ਼ਿਆਦਾ ਡਿਟੇਲ 'ਚ ਨਹੀਂ ਲਿਖੂੰਗਾ, ਮੈਂ ਸ਼ਾਰਟ 'ਚ ਲਿਖਦਾ, ਕਿਉਂਕਿ ਠੀਕ ਹੈ ਜੀ, ਇਹ ਸ਼ਾਰਟ ਦੇ ਵਿੱਚ ਵੀਡੀਓ ਬਣਾ ਰਹੇ ਆ। ਜਿਹੜੇ ਕਾਰਕ ਚਿੰਨ੍ਹ ਹੁੰਦੇ ਆ ਰਾਜੇ, ਰੂਪ ਦੇ ਆਧਾਰ ਤੇ ਦੋ ਭਾਗਾਂ 'ਚ ਵੰਡੇ ਜਾਂਦੇ ਹੁੰਦੇ ਆ। ਪਹਿਲਾ ਭਾਗ ਕੀ ਹੁੰਦਾ ਰਾਜੇ? ਸੰਬੰਧਕ, ਤੇ ਦੂਜਾ ਭਾਗ ਕੀ ਹੁੰਦਾ? ਵਿਭਕਤੀ। ਠੀਕ ਹੈ ਜੀ, ਪਹਿਲਾ ਸੰਬੰਧਕ ਹੁੰਦਾ ਹੈ ਤੇ ਦੂਜਾ ਭਾਗ ਕੀ ਹੁੰਦਾ ਰਾਜੇ ਆਪਣਾ? ਵਿਭਕਤੀ ਹੁੰਦਾ ਹੈ। ਤਾਂ ਸੰਬੰਧਕ ਕਿਹੜੇ ਹੁੰਦੇ ਆ? ਜਿਹੜੇ ਸੁਤੰਤਰ ਤੌਰ ਤੇ ਵਿਚਰ ਸਕਦੇ ਆ। ਸੰਬੰਧਕ ਕੀ ਹੁੰਦੇ ਆ ਰਾਜੇ? ਜਿਹੜੇ ਸੁਤੰਤਰ ਤੌਰ ਤੇ ਵਿਚਰ ਸਕਦੇ ਆ। ਪਰ ਜਿਹੜੀ ਵਿਭਕਤੀ ਹੁੰਦੀ ਹੈ ਰਾਜੇ, ਇਹ ਸੁਤੰਤਰ ਤੌਰ ਤੇ ਨਹੀਂ ਵਿਚਰ ਸਕਦੀ, ਇਹ ਬੰਧੇਜੀ ਹੁੰਦੀ ਹੈ। ਠੀਕ ਹੈ ਜੀ, ਇਹ ਇਕੱਲੀ ਨਹੀਂ ਆ ਸਕਦੀ। ਹੁਣ ਜਿਵੇਂ ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ ਹੈ, ਠੀਕ ਹੈ ਜੀ, ਤੁਹਾਨੂੰ ਚੀਜ਼ ਸਮਝ ਆ ਜਾਊਗੀ। ਮੈਂ ਇੱਕ ਐਗਜ਼ਾਮਪਲ ਲਿਖਦਾ, ਜਿਵੇਂ ਹੁਣ ਮੰਨ ਲਓ ਇੱਕ ਐਗਜ਼ਾਮਪਲ ਲਿਖੀ ਮੈਂ ਪਿੰਡ ਤੋਂ। ਠੀਕ ਹੈ ਜੀ, ਐਗਜ਼ਾਮਪਲ ਲਿਖੀ ਮੈਂ ਪਿੰਡ ਤੋਂ। ਜਿਹੜਾ ਤੋਂ ਸ਼ਬਦ ਹੈ ਉਹ ਕੀ ਹੈ? ਇੱਕ ਸੰਬੰਧਕ ਹੈ ਜਿਹੜਾ ਸੁਤੰਤਰ ਤੌਰ ਤੇ ਵਿਚਰ ਰਿਹਾ ਹੈ। ਤੇ ਜੇ ਮੈਂ ਵਿਭਕਤੀ ਦੇ ਵਿੱਚ ਲਿਖਣਾ ਹੋਊਗਾ, ਮੈਂ ਲਿਖ ਦੂੰਗਾ ਪਿੰਡੋਂ। ਠੀਕ ਹੈ ਜੀ, ਮੈਂ ਸ਼ਬਦ ਲਿਖਤਾ ਪਿੰਡੋਂ, ਇਹ ਕੀ ਬਣ ਗਿਆ? ਇਹ ਬਣ ਗਿਆ ਆਪਣਾ ਵਿਭਕਤੀ ਉੱਤਰਦਾ ਸ਼ਬਦ ਬਣ ਗਿਆ। ਜਾਂ ਮੈਂ ਜਿਵੇਂ ਕਹਿ ਦਵਾਂ, ਇੱਕ ਸ਼ਬਦ ਲਿਖਾਂ ਮੈਂ ਹੱਥਾਂ ਨਾਲ ਜਾਂ ਹੱਥ ਨਾਲ ਲਿਖ ਦਿੰਦਾ। ਠੀਕ ਹੈ ਜੀ, ਤਾਂ ਨਾਲ ਸ਼ਬਦ ਕੀ ਹੈ? ਸੰਬੰਧਕ ਹੈ, ਸੁਤੰਤਰ ਤੌਰ ਤੇ ਵਿਚਰ ਰਿਹਾ। ਜੇ ਮੈਂ ਲਿਖ ਦਵਾਂ ਹੱਥੀਂ, ਠੀਕ ਹੈ ਜੀ, ਇੱਕ ਸ਼ਬਦ ਲਿਖਤਾ ਮੈਂ ਹੱਥੀਂ, ਉਹ ਕੀ ਬਣ ਜਾਊਗਾ? ਵਿਭਕਤੀ ਸ਼ਬਦ ਬਣ ਜਾਊਗਾ। ਤਾਂ ਹੁਣ ਪ੍ਰਸ਼ਨ ਦੇ ਵਿੱਚ ਕੀ ਪੁੱਛਿਆ ਵੀ ਹੇਠ ਲਿਖਿਆ ਵਿੱਚੋਂ ਕਿਹੜਾ ਵਿਭਕਤੀ ਉੱਤਰਦਾ ਸ਼ਬਦ ਨਹੀਂ ਹੈਗਾ? ਤਾਂ ਇਹਨਾਂ ਤਿੰਨਾਂ ਦੇ ਥਾਂ ਤੇ ਵਿਭਕਤੀ ਆ ਸਕਦਾ ਹੈ, ਠੀਕ ਹੈ ਜੀ, ਪਰ ਇਹਦੇ ਵਿੱਚ ਨਹੀਂ ਆ ਸਕਦਾ। ਇਸ ਕਰਕੇ ਉੱਤਰ ਕੀ ਬਣ ਗਿਆ ਆਪਣਾ? ਚੌਥਾ ਨੰਬਰ ਆਪਸ਼ਨ ਉੱਤਰ ਬਣ ਗਿਆ। ਮੈਂ ਉਮੀਦ ਕਰਦਾ ਤੁਹਾਨੂੰ ਸਮਝ ਆਇਆ ਹੋਊਗਾ। ਜੇ ਇਦਾਂ ਦੇ ਕਨਸੈਪਟ ਸਿੱਖਣੇ ਆ ਰਾਜੇ, ਇੰਨੀ ਡੂੰਘਾਈ ਚ ਪੰਜਾਬੀ ਸਿੱਖਣੀ ਹੈ, ਤਾਂ ਅੱਜ ਹੀ ਸਾਡਾ ਜਿਹੜਾ ਇਹ ਬੈਚ ਹੈਗਾ ਜਿੱਤ ਦਾ ਆਗਾਜ਼, ਇਹਨੂੰ ਜੁਆਇਨ ਕਰੋ ਤੇ ਤੁਸੀਂ ਇਦਾਂ ਦੇ ਪ੍ਰਸ਼ਨ ਇੱਕ ਸੌ ਇੱਕ ਪਰਸੈਂਟ ਕਰ ਲਓਗੇ ਚੁਟਕੀਆਂ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।